ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਇੰਨੇ ਖੇੜੇ ਦੀ ਢਾਣੀਆਂ ਦੇ ਵਿੱਚੋਂ। ਦੋਸਤੋ, ਬਾਈ ਦਾ ਵਪਾਰ ਦਾ ਕੰਮ ਆ, ਨੰਬਰਦਾਰਾਂ ਵਾਲੀ ਢਾਣੀ ਵੱਜਦੀ ਹੈ ਦੋਸਤੋ। ਮੁਕਤਸਰ ਜ਼ਿਲ੍ਹਾ ਪੈ ਜਾਂਦਾ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੇ। ਬਾਈ ਦਾ ਦੋਸਤੋ ਬਹੁਤ ਸੋਹਣਾ ਵਪਾਰ ਦਾ ਕੰਮ ਆ ਦੋਸਤੋ, ਰੂਟੀਨ 'ਚ ਹੀ ਪਸ਼ੂ ਹੁੰਦੇ ਆ ਤੇ ਅੱਜ ਵੀ ਦੋਸਤੋ ਬਹੁਤ ਚੰਗੇ ਜਾਨਵਰ ਆ ਬਾਈ ਕੋਲੇ। ਦੋ ਤਾਂ ਦੋਸਤੋ ਤਾਜ਼ੀਆਂ ਸੂਈਆਂ ਗਾਵਾਂ, ਸੋਹਣੇ ਦੋਸਤੋ ਕੱਦ ਕਾਠ ਦੇ ਵਿੱਚ ਆ, ਕ੍ਰੋਸ ਅੰਗ ਦੇ ਵਿੱਚ, ਗਰਮੀਆਂ ਦੇ ਤੋਹਫੇ। ਇੱਕ ਦੋਸਤੋ ਗੱਭਣ ਤੇ ਇੱਕ ਗੱਭਣ ਮੱਝ ਆ ਦੋਸਤੋ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਤੇ ਬਾਈ ਅੱਜ ਕਿੰਨੇ ਨਾਗ ਆ ਆਪਣੇ ਕੋਲੇ?
ਆਪਣੇ ਕੋਲ ਚਾਰ ਆ ਜੀ ਟੋਟਲ, ਤਿੰਨ ਗਾਵਾਂ ਨੇ, ਇੱਕ ਮੱਝ ਹੈ ਜੀ।
ਠੀਕ ਠੀਕ ਆ। ਤੇ ਬਾਈ ਇੱਕ ਵਾਰੀ ਐਡਰੈਸ ਸਮਝਾ ਦੀ ਤੇ ਨਾਂ ਦੱਸ ਦੀ।
ਹਾਂਜੀ, ਆਪਣਾ ਪਿੰਡ ਇੰਨਾ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ ਜੀ।
ਠੀਕ ਆ। ਠੀਕ ਆ।
ਤੇ ਆਪਣੀਆਂ ਢਾਣੀਆਂ ਰਹਿ ਜਾਂਦੀਆਂ ਜੀ, ਗੁਰੂ ਕੇ ਅਸਲ ਢਾਣੀਆਂ ਵੱਜਦੀਆਂ ਨੇ ਇੰਨੇ ਖੇੜੇ ਦੀਆਂ।
ਠੀਕ ਠੀਕ ਆ।
ਤੇ ਇਹ ਵਿਰਕਾ ਵਾਲਾ ਸੂਆ ਗਾ, ਵਿਰਕਾ ਤੇ ਝੁਰੜ ਤੇ ਇੰਨੇ ਖੇੜੇ ਦੇ ਵਿਚਾਲੇ ਹੀ ਰਹਿ ਜਾਂਦੀ ਹੈ ਆਪਣੀਆਂ ਢਾਣੀਆਂ ਜੀ।
ਠੀਕ ਆ। ਤੇ ਬਾਈ ਇੱਕ ਵਾਰੀ ਨੰਬਰ ਵੀ ਬੋਲ ਦੀ ਆਪਣਾ।
ਅਠਾਨਵੇਂ ਇੱਕ ਸੌ ਅਠਵੰਜਾ ਚੁਤਾਲੀ ਛੇ ਸੌ ਚੁਰੰਜਾ।
ਠੀਕ ਆ। ਠੀਕ ਆ। ਲੈ ਵੀ ਨੰਬਰ ਵੀ ਬਾਈ ਦਾ ਆਪਾਂ ਸਕਰੀਨ ਤੇ ਲਾ ਦੇਣਾ, ਪੁੱਛ ਵੀ ਦਿੱਤਾ। ਤੇ ਬਾਈ ਆ ਕ੍ਰੋਸ ਅੰਗ ਦੇ ਵਿੱਚ ਵਹਿੜ ਆ, ਇਹ ਕਿੰਨਵਾਂ ਸੂਆ ਸੂਣੀ ਆ?
ਇਹ ਦੂਜਾ ਸੂਆ ਆਪਣੀ ਸੂਈ ਹੋਈ ਹੈ ਜੀ, ਮਗਰ ਬੱਚੀ ਹੈ ਇਹਦੇ।
ਦੂਜਾ ਸੂਆ ਸੂਈ ਹੋਈ ਆ।
ਹਾਂਜੀ, ਇਹਨੂੰ ਸੂਈ ਨੂੰ ਵੀਰੇ ਅੱਜ ਅੱਠ ਕੁ ਦਿਨ ਹੋ ਗਿਆ।
ਠੀਕ ਹੈ। ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ? ਅੱਠ ਦਿਨ ਹੋ ਗਏ।
ਹਾਂਜੀ,
ਠੀਕ ਹੈ। ਤੇ ਦੁੱਧ ਬਾਈ ਇਸ ਵਕਤ ਕਿੰਨਾ?
ਅਠਾਰਾਂ ਕਿਲੋ ਦੁੱਧ ਆ ਇਹਦੇ।
ਅਠਾਰਾਂ ਕਿਲੋ।
ਹਾਂਜੀ ਹਾਂਜੀ, ਚਵਾ ਦਾਂਗੇ, ਸਾਫ ਸੁਥਰੀ, ਜਿਵੇਂ ਮਰਜ਼ੀ ਚੋਈ ਜਾਓ।
ਚਵਾ ਦਿਆਂਗੇ ਬਾਈ? ਚਵਾਈ ਦੀ ਸਾਫ ਸੁਥਰੀ ਹੈ ਬਾਈ? ਠੀਕ ਆ।
ਠੰਡੀ ਆ।
ਲਓ ਬਈ, ਬਿਲਕੁਲ ਠੰਡੀ ਸੀਲ ਆ ਬਾਈ ਇਹਦਾ, ਵੇਖ ਸਕਦੇ ਆ। ਬਗੈਰ ਨਿਆਣੇ ਤੋਂ, ਬਗੈਰ ਬੱਚੇ ਤੋਂ ਬਾਈ ਹੱਥ ਮਾਰ ਰਿਹਾ, ਵੇਖ ਸਕਦੇ ਆ। ਥਣਾ ਦਾ ਸਾਈਜ਼ ਵੀ ਸੋਹਣਾ। ਕਿੰਨੇ ਦਿਨ ਕਿੰਨੇ ਹੋ ਗਏ ਬਾਈ ਸੂਈ ਨੂੰ ਇਹਨੂੰ?
ਅੱਠ ਦਿਨ ਹੋ ਗਏ ਪੂਰੇ।
ਅੱਠ ਦਿਨ ਹੋ ਗਏ।
ਅੱਠ ਦਿਨ ਹੋ ਗਏ।
ਮਗਰ ਵੱਛੀ।
ਲਓ ਵੀ ਅੱਠ ਦਿਨ ਹੋ ਗਏ ਤੇ ਸ਼ਾਮ ਦਾ ਜੇ ਗੱਲ ਕਰੀਏ ਨਾ, ਪੰਜ ਕੁ ਦੇ ਲਗਭਗ ਟਾਈਮ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ। ਇਹ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ।
ਮੇਰਾ ਵੀਰ ਦੁੱਧ ਦਾ ਕੰਮ ਵੀ ਆ, ਸਾਢੇ ਚਾਰ ਤੋਂ ਪਲੱਸ ਫੈਟ ਆ ਇਹਦੀ, ਅਠਾਈ ਉਨੱਤੀ ਡਿਗਰੀ ਆ।
ਠੀਕ ਆ।
ਹਾਂਜੀ ਹਾਂਜੀ, ਫੈਟ ਵੀ ਚੰਗੀ ਆ।
ਲਓ ਵੀ ਫੈਂਟ ਵੀ ਚੰਗੀ ਆ। ਤੇ ਬੱਚਾ ਬਈ ਇਹਦੇ ਮਗਰ
ਵੱਛੀ ਹੈ।
ਵੱਛੀ ਆ ਜੀ।
ਵੱਛੀ।
ਹਾਂਜੀ,
ਲਓ ਵੀ ਵੱਛੀ ਚੰਗੀ ਆ ਮਗਰ। ਜੇ ਗੱਲ ਕਰ ਲਈ ਨਾ, ਗਾਂ ਤਾਂ ਭਾਵੇਂ ਕ੍ਰੋਸ ਅੰਗ ਚ ਆ, ਵੱਛੀ ਦੋਸਤੋ ਇਹ ਚ ਪਿਓਰ ਚ ਪੈਂਦੀ ਆ, ਵੇਖ ਸਕਦੇ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਸੋਹਣਾ ਰੰਗ ਰੂਪ ਆ ਦੋਸਤੋ, ਰਾਜੀ ਪਲੀ ਆ, ਕੋਈ ਲਿੱਸੀ ਨਹੀਂ। ਲਓ ਵੀ ਜੇ ਕੋਈ ਵੀਰ ਚੰਗੀ ਸੇਵਾ ਸੰਭਾਲ ਵਾਲ ਜਾਂਦਾ ਨਾ, ਹੋ ਸਕਦਾ ਵੀਹ ਲੀਟਰ ਤੋਂ ਦੁੱਧ ਇਹ ਬਾਹਰ ਪਾ, ਵੀਹ ਤੋਂ ਬਾਹਰ ਪਾ ਦੂਗੀ, ਵੇਖ ਸਕਦੇ ਆ।
ਵੀਹ ਤੋਂ ਲੱਗੂਗੀ ਜੀ, ਵੀਹ ਤੋਂ।
ਕ੍ਰੋਸ ਅੰਗ ਗਰਮੀ ਦਾ ਜੇ ਗੱਲ ਕਰ ਲਈਏ ਨਾ, ਤੋਹਫਾ ਹੀ ਆ, ਗਰਮੀ ਦਾ ਤੋਹਫਾ, ਕਿਉਂਕਿ ਦੁੱਧ ਤੇ ਚੱਲਣ ਵਾਲੀ ਗਾਂ ਆ ਦੋਸਤੋ। ਕ੍ਰੋਸ ਅੰਗ ਚ ਵਹਿੜਾਂ ਨਾ ਗਰਮੀ ਘੱਟ ਮਨਾਉਂਦੀਆਂ।
ਥਣਾ ਦਾ ਸਾਈਜ਼ ਤੁਹਾਨੂੰ ਦੋਵੇਂ ਪਾਸਿਆਂ ਤੋਂ ਅਨੁਮਾਨ ਕਰਾਉਣੇ, ਸੇਮ ਸਾਈਜ਼ ਦੇ ਵਿੱਚ ਹੀ ਥਣਾ ਦੇਖ ਸਕਦੇ ਆ। ਇੱਕ ਛੋਟੀ ਨਾ ਦੋਵਾਂ ਥਣਾਂ ਦੇ ਕਬਹਿਣੀ ਵਾਲੇ ਪਾਸੇ ਛਾਂਗ ਜੀ ਹੈਗੀ, ਵੈਸੇ ਚੱਲਦੀ ਨਹੀਂ, ਛੋਟੀ ਆ। ਇਸ ਸਕਦੇ ਥਣਾ ਦਾ ਸਾਈਜ਼ ਸੋਹਣਾ। ਤੇ ਬਾਈ ਇਹਦਾ ਰੇਟ ਕੀ ਕਰਦੇ ਆ?
ਪਝੱਤਰ ਹਜ਼ਾਰ ਰੁਪਇਆ ਵੀਰੇ।
ਪਝੱਤਰ ਹਜ਼ਾਰ ਰੁਪਈਆ।
ਹਾਂਜੀ
ਠੀਕ ਆ, ਲਓ ਵੀ ਪਝੱਤਰ ਹਜ਼ਾਰ ਰੁਪਈਆ ਰੇਟ ਆ ਬਈ, ਮਾਨਤਾਨ ਕਰ ਦਾਂਗੇ ਇਹ ਚੋਂ।
ਹਾਂਜੀ, ਕਰ ਦਾਂਗੇ।
ਠੀਕ ਆ, ਲਓ ਵੀ ਪਝੱਤਰ ਹਜ਼ਾਰ ਚੋਂ ਮਾਨਤਾਨ ਹੋ ਜੂ।
ਬਾਕੀ ਆਪਣੀ ਵੀਡੀਓ ਦੇ ਵਿੱਚ ਰੇਟ ਦੇਣ ਲੈਣ ਵਾਲੇ ਰਹਿਣਗੇ, ਕੋਈ ਐਡੇ ਲੰਮਾ ਚੌੜਾ ਫਰਕ ਨਹੀਂ ਆਊਗਾ।
ਠੀਕ ਠੀਕ ਆ, ਥੋੜਾ ਬਹੁਤਾ ਫਰਕ ਪੈ ਜੂ, ਜਾਣੀ ਕਿ ਮਾਨਤਾਨ ਵਾਲਾ ਕੰਮ ਆ।
ਹਾਂ ਹਾਂ, ਥੋੜਾ ਬਹੁਤਾ ਫਰਕ ਪੈ ਜਾਊਗਾ।
ਠੀਕ ਆ।
ਹਾਂਜੀ।
ਤੇ ਬਈ ਦੋ ਨੰਬਰ ਦੀ ਗੱਲ ਕਰੀਏ, ਇਹ ਗੱਬਣ।
ਇਹ ਗੱਬਣਾ ਵੀਰੇ, ਪਹਿਲੇ ਸੂਏ ਦੇ ਵਿੱਚ ਚੌਵੀ ਲੀਟਰ ਦੁੱਧ ਦਿੱਤਾ ਇਹਨੇ, ਦੂਜੇ ਸੂਏ ਲਈ ਸੂਣਾ ਇਹਨੇ।
ਠੀਕ ਆ।
ਤੇ ਸੀਲ ਠੰਡੀ ਇਹ ਵੀ ਬਹੁਤ ਆ ਗਾਂ। ਤੇ ਝੋਲੀ ਝੋਲੀ ਵੇਖੋ ਗਾਂ ਦੀ ਅਜੇ ਤੱਕ ਬਹੁਤ ਬਣੂਗੀ ਇਹਦੇ।
ਕਿ ਦਿਨ ਕਿੰਨੇ ਪਏ ਆ ਬਈ ਇਹਦੀ? ਲਓ ਬਈ ਵਾਕਈ ਦੋਸਤੋ ਬਾਈ ਵੇਖੀਦਾ ਨਾ ਰਬੜ ਵਾਂਗੂ ਵਾਧੀ ਹੈਗਾ ਬਾਈ।
ਹਾਂਜੀ, ਪੂਰਾ ਇਹਦਾ ਹਫਤਾ ਪਿਆ ਇਹਦੇ, ਹਫਤੇ ਦੇ ਵਿੱਚ ਪੂਰਾ ਪਲਾਟ ਲਾ ਜੂਗੀ।
ਦਿਨ ਕਿੰਨੇ ਪਏ ਇਹਦੇ? ਠੀਕ ਆ। ਲਓ ਬਈ ਇੱਕ ਹਫਤਾ ਤੇ ਬਾਈਆਂ ਦਾ ਹਵਾਨਾ ਇਹਨੇ ਬਹੁਤ ਸੋਹਣਾ ਤਿਆਰ ਕਰ ਜਾਣਾ।
ਹਾਂਜੀ, ਬਹੁਤ ਜ਼ਿਆਦਾ। ਬਾਕੀ ਸੀਲ ਠੰਡੀ, ਕੋਈ ਕੋਈ ਚੱਕਰ ਨਹੀਂ।
ਸੀਲ ਸਾਊ ਆ। ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਮੋਟਾ ਮੋਟਾ ਥਣ ਲੱਗਿਆ। ਕੋਲੇ ਹੋ ਕੇ ਤੁਹਾਨੂੰ ਵਿਖਾਉਣੇ ਆ। ਕ੍ਰੋਸ ਅੰਗ ਚ ਇਹ ਆ ਦੋਸਤੋ, ਦੁੱਧ ਇਹ ਵੀ ਸੋਹਣਾ ਪਿਆਊਗੀ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ। ਠੀਕ ਆ। ਲਓ ਵੀ ਬਾਈਆਂ ਦਾ ਨਾ ਪੱਚੀ ਤੋਂ ਅਨੁਮਾਨ ਆ ਵੀ ਟੱਪੂਗੀ ਇਹ। ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਫੇਸ ਬਿਊਟੀ ਵੀ ਚੰਗੀ ਆ, ਕ੍ਰੋਸਪਨ ਹੈਗਾ। ਇਹ ਤੋੜ ਕੇ ਤੁਹਾਨੂੰ ਵਿਖਾਉਣੇ। ਰਾਜੀ ਭਲੀ ਇਹ ਵੀ ਚੰਗੀ ਆ। ਇੱਕ ਹਫ਼ਤੇ ਦੀ ਕੱਟੀ ਕੱਚੀ ਆ, ਦੇਖ ਸਕਦੇ ਆ। ਕੱਦ ਕਾਠ ਕੋਈ ਛੋਟਾ ਨਹੀਂ, ਮੀਡੀਅਮ ਕੱਦਾਂ ਚ ਹੈਗੀਆਂ। ਜੇ ਵਹਿੜਾਂ ਦੀ ਗੱਲ ਕਰੀਏ ਦੇਖ ਸਕਦੇ ਆ, ਹਵਾਨੇ ਦੀ ਢਿੱਲ ਹਜੇ ਪਈ ਆ, ਅਨੁਮਾਨ ਆ ਵੀ ਇਹਨੇ ਕੋਈ ਪੰਜ ਸੱਤ ਦਿਨ ਲੈ ਜਾਣੇ ਆ ਸੂਣ ਦੇ ਵਿੱਚ। ਰਾਜੀ ਪਲੀ ਵੀ ਚੰਗੀ ਆ, ਦੁੱਧ ਵੀ ਸੋਹਣਾ ਪਿਆਊਗੀ ਕਿਉਂਕਿ ਗਰਮੀਆਂ ਦੇ ਤੋਹਫੇ ਆ ਜੇ ਗੱਲ ਕਰੀਏ ਅੱਜ ਬਾਈ ਕੋਲੇ ਨਾ। ਤੇ ਬਾਈ ਇਹਦਾ ਰੇਟ ਕੀ ਕਰਾਂਗੇ ਫਿਰ ਆਪ?
ਇਹਦਾ ਵੀਰੇ ਪਚਾਸੀ ਹਜ਼ਾਰ ਰੁਪਇਆ।
ਇਹਦਾ ਪਚਾਸੀ ਹਜ਼ਾਰ, ਮਾਨਤਾ ਨੇ ਚੋਂ ਹੀ ਕਰਦਾ ਹੈ।
ਹਾਂਜੀ, ਕਰਦਾ ਹੀ ਕਰਦਾ।
ਠੀਕ ਆ। ਲਓ ਵੀ ਇਸ ਤੋਂ ਅੱਗੇ ਤਿੰਨ ਨੰਬਰ ਆ। ਕੱਦ ਕਾਠ ਦੀ ਗੱਲ ਕਰੀਏ ਨਾ ਦੋਸਤੋ, ਇੱਕ ਆਪਾਂ ਐਂ ਕਹਿ ਸਕਦੇ ਹਾਂ ਵੀ ਘੋੜੀ ਖੜੀ ਆ ਦੋਸਤੋ, ਘੋੜੀ ਜਿੱਡਾ ਕੱਦ ਆ। ਤੇ ਬਈ ਇਹ ਤਿੰਨ ਨੰਬਰ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਸੂਈ ਆ ਜੀ, ਦੋ ਦੰਦ ਆ ਇਹਦੇ ਮੂੰਹੋਂ।
ਠੀਕ, ਮੂੰਹ ਵੀ ਦੋ ਦੰਦ ਹੀ ਆ।
ਹਾਂਜੀ ਹਾਂਜੀ ਹਾਂਜੀ, ਚੌਦਾਂ ਕਿਲੋ ਦੁੱਧ ਆ ਇਹਦੇ ਥੱਲੇ ਜੀ, ਮਗਰੀ ਬੱਚੀ ਆ ਇਹਦੇ ਜੀ।
ਠੀਕ ਆ। ਤੇ ਬਈ ਕਿੰਨੇ ਦਿਨ ਹੋ ਗਏ, ਦਿਨ ਕਿੰਨੇ ਹੋ ਗਏ ਬਈ ਸੂਈ?
ਇਹਨੂੰ ਛੇ ਦਿਨ ਹੋ ਗਏ ਆ ਜੀ।
ਛੇ ਦਿਨ ਹੋ ਗਏ।
ਹਾਂਜੀ, ਇਹਦੇ ਨਾੜੂਆ ਵੀ ਨਾਲ ਆ ਇਹਦੇ।
ਚੌਦਾਂ ਕਿਲੋ, ਚੌਦਾਂ ਕਿਲੋ ਆ ਬਈ।
ਹਾਂਜੀ, ਚੌਦਾਂ ਕਿਲੋ ਜੀ।
ਠੀਕ ਆ। ਚਵਾਈ ਚੂਈ ਦੀ ਇਹ ਵੀ ਸਾਫ ਆ।
ਚਵਾਈ ਚਵੂਈ ਦੀ ਬਹੁਤ ਸਾਫ ਆ ਜੀ ਇਹ ਵੀ।
ਠੀਕ ਆ।
ਹਾਂਜੀ,
ਕਿੰਨਾ ਬਈ ਦੁੱਧ ਪਾ ਦੂ ਪੀਕ ਲੈਵਲ ਤੇ ਫਿਰ ਅਨੁਮਾਨ ਜਾ?
ਦੁੱਧ ਵੀਰੇ ਬਾਕੀ ਤਾਂ ਹੈਗਾ ਸੇਵਾ ਦਾ, ਜਿੱਥੋਂ ਤੱਕ ਸਾਡਾ ਅਨੁਮਾਨ ਆ ਸੋਲਾਂ ਤੋਂ ਪਲੱਸ ਤਾਂ ਦੇਣਾ ਹੀ ਚਾਹੀਦਾ ਹੈਗਾ।
ਠੀਕ ਠੀਕ ਆ।
ਹਾਂਜੀ, ਇਹ ਜੋ ਕੋਈ ਮੈਲੇ ਤੇ ਨਹੀਂ ਲੱਗੇਗੀ, ਛੇਵਾਂ ਦਿਨ ਹੋਇਆ ਹੈਗਾ, ਹੌਲੀ ਹੌਲੀ ਦੁੱਧ ਤੇ ਵਧੂਗੀ।
ਠੀਕ ਠੀਕ, ਸਹੀ ਗੱਲ ਆ ਬਈ। ਲਓ ਬਈ ਵਾਕਈ ਜਿਹੜੇ ਹਿਸਾਬ ਨਾਲ ਦੋਸਤੋ ਵਹਿੜ ਵੇਖੀਏ, ਕੱਦ ਕਾਠ ਵੇਖੀਏ ਦੋਸਤੋ, ਕੋਈ ਬਾਹਲਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਾਹਲਾ ਨਹੀਂ ਬਾਈ ਅਨੁਮਾਨ ਕਰਦਾ। ਕੱਦ ਕਾਠ ਨੂੰ ਵੇਖੀਏ ਸੋਲਾਂ ਲੀਟਰ ਕੋਈ ਬਾਹਲਾ ਨਹੀਂ ਦੋਸਤੋ। ਬਾਕੀ ਫੇਸ ਵੇਖ ਸਕਦੇ ਆ ਦੋਸਤੋ, ਥੋੜਾ ਜਿਹਾ ਕ੍ਰੋਸ ਪਾਨ ਜ਼ਰੂਰ ਆ, ਕੱਦ ਕਾਠ ਦੀ ਪੂਰੀ ਵੱਡੀ ਹੈ ਦੋਸਤੋ। ਬਾਕੀ ਪਹਿਲਾ ਸੂਆ ਸੂਈ ਆ, ਜਿਹੜਾ ਵੀਰ ਦੋਸਤੋ ਘਰੇ ਰੱਖਣ ਨੂੰ ਚੰਗੇ ਸੀਮਨ ਲਵਾ ਸਕਦਾ ਨਾ, ਬੱਚੇ ਸੋਹਣੇ ਪਾ ਦੂਗੀ ਕਿਉਂਕਿ ਵੱਡੇ ਕੱਦ ਕਾਠ ਦੇ ਵਿੱਚ ਆ।
ਅਨੁਮਾਨ ਆ ਵੀ ਦੁੱਧ ਇਹ ਸੋਹਣਾ ਪਿਆਊਗੀ ਸੋਲਾਂ ਸਤਾਰਾਂ ਲੀਟਰ ਤੇ ਗਰਮੀ ਵੀ ਘੱਟ ਮਨਾਊਗੀ। ਹਵਾਨਾ ਕਰਮ ਵਾਲੀ ਦਾ ਦੋਸਤੋ ਫਿਕਸ ਜਿਹਾ ਹੀ ਆ, ਦੇਖ ਸਕਦੇ ਆ। ਥਣਾ ਦਾ ਸਾਈਜ਼ ਸੋਹਣਾ, ਕੇ ਤੋੜ ਕੇ ਵਿਖਾ ਦਈਏ ਇੱਕ ਵਾਰੀ। ਲਓ ਵੀ ਥਣਾ ਦਾ ਸਾਈਜ਼ ਵੀ ਸੋਹਣਾ ਤੇ ਬੱਚਾ ਇਹਦੇ ਮਗਰ ਵੀ ਵੱਛੀ ਆ, ਵੇਖ ਸਕਦੇ ਆ। ਆਹਾ ਵੱਛੀ ਆ, ਨਾੜੂਆ ਨਾਲ ਆ। ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਵਾਰ-ਵਾਰ ਕਹੀਦਾ ਵੀ ਬਹੁਤ ਵੱਡੀ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਦੋਸਤੋ। ਘੰਟੇ ਅੱਧੇ ਘੰਟੇ ਤਾਈਂ ਚਵਾਈ ਹੋਣੀ ਆ। ਜੇ ਗੱਲ ਕਰੀਏ ਨਾ, ਕੱਦ ਵੇਲ ਦੀ ਚੰਗੀ ਆ। ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਪਾਊਗੀ। ਬਾਕੀ ਨਾ ਦੋਸਤੋ ਬਾਈ ਜਿਹੜੇ ਤੋਂ ਆਈ ਆ, ਜਿੱਥੇ ਨਿਆਣਾ ਲਾਉਣੇ ਆ ਨਾ, ਉੱਥੇ ਪਿਲਾਂ ਬੰਨ੍ਹਦੇ ਆ ਜਿਹੜੀਆਂ ਪਹਿਲਣ ਵਹਿੜਾਂ ਦੇ, ਉਹ ਥੋੜ੍ਹੀਆਂ ਨਾ ਕਿਸੇ ਵੀਰ ਨੇ ਜ਼ਿਆਦੇ ਕੱਸ ਕੇ ਬੰਨ੍ਹਤੀਆਂ, ਉਹਦੇ ਕਰਕੇ ਨਾ ਉਹਨਾਂ ਦੇ ਨਿਸ਼ਾਨ ਪਏ ਵੇ ਆ, ਵੇਖ ਸਕਦੇ ਆ ਅਨੁਮਾਨ।
ਉਹ ਕਿਸੇ ਨੇ ਟਾਇਟ ਬੰਨ੍ਹਤੀਆਂ ਵੀਰੇ, ਇਹ ਪਿਲਾਂ ਦੇ ਨਿਸ਼ਾਨ ਆ।
ਠੀਕ ਆ,
ਉਂਝ ਸੀਲ ਠੰਡੀ ਉਂਝ ਸੀਲ ਠੰਡੀ, ਭਲਾ ਤਿੰਨ ਟਾਈਮ ਚਾਰ ਟਾਈਮ ਜੇ ਮਰਜ਼ੀ ਚੋ ਲਓ ਇਹਨਾਂ।
ਠੀਕ ਆ, ਠੀਕ ਆ। ਵੈਸੇ ਬਾਈਆਂ ਦਾ ਸੀਲ ਠੰਡੀ ਆ, ਕੋਈ ਅਚਾ ਨਹੀਂ ਮੰਨਦੀ।
ਹਾਂਜੀ ਹਾਂਜੀ ਬਾਕੀ ਚੌਦਾਂ ਕਿਲੋ ਦੀ ਆਪਣੀ ਦੁੱਧ ਦੀ ਗਾਰੰਟੀ ਆ ਵੀਰੇ।
ਠੀਕ ਆ। ਲਓ ਵੀ ਚੌਦਾਂ ਲੀਟਰ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਤੇ ਬਾਈ ਇਹਦਾ ਰੇਟ ਕੀ ਕਰਾਂਗੇ ਫਿਰ?
ਇਹ ਵੀਰੇ ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ
ਠੀਕ ਆ। ਲਓ ਵੀ ਇਹਦੀ ਸੱਤਰ ਹਜ਼ਾਰ ਦੀ ਡਿਮਾਂਡ ਆ ਬਾਈਆਂ ਦਾ। ਮੌਕੇ ਤੇ ਥੋੜਾ ਬਹੁਤਾ ਸਾਰਿਆਂ ਚੋਂ ਮਾਨਤਾਨ ਕਰੂਗਾ ਜ਼ਰੂਰ।
ਹਾਂਜੀ ਮਾਨਤਾਨ ਜ਼ਰੂਰ ਹੋਊਗਾ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਜ਼ਰੂਰ ਮਾਨਤਾਨ।
ਤੇ ਹਵਾਨ ਹਵਾਨਾ ਵੇਖੋਗੇ ਨਾ ਦੋਸਤੋ, ਨਾੜਾਂ ਵੇਖ ਸਕਦੇ ਆ ਠਾਈਆਂ ਹੋਈਆਂ, ਬਹੁਤ ਸੋਹਣੀਆਂ ਨਾੜਾਂ ਠਾਈਆਂ। ਥਣਾ ਦਾ ਸਾਈਜ਼ ਵੀ ਸੋਹਣਾ ਦੋਸਤੋ, ਕੋਈ ਛੋਟਾ ਥਣ ਨਹੀਂ। ਹਵਾਨਾ ਕਰਮ ਵਾਲੀ ਦਾ ਫਿਕਸ ਜਿਹਾ ਹੀ ਆ। ਬੱਚਾ ਇਹਦੇ ਮਗਰ ਵੀ ਵੱਛੀ ਆ। ਸੱਤਰ ਹਜ਼ਾਰ ਚ ਮਾਨਤਾਨ ਹੋ ਜੂ। ਇਸ ਤੋਂ ਅੱਗੇ ਬਾਈ ਕੋਲੇ ਇੱਕ ਗੱਭਣ ਮੱਝ ਆ, ਉਹਦੇ ਬਾਰੇ ਜਾਣਕਾਰੀ ਲੈਨੇ ਆ। ਬਾਈ ਦਾ ਦੋਸਤੋ ਦੁੱਧ ਦਾ ਕੰਮ ਵੀ ਆ, ਨਾਲ ਨਾਲ ਵਪਾਰ ਦਾ ਕੰਮ ਵੀ ਆ। ਲਓ ਵੀ ਆਹ ਮੱਝ ਆ, ਜਾਣਕਾਰੀ ਇਹਦੇ ਬਾਰੇ ਵੀ ਆਪਾਂ ਬਾਈ ਤੋਂ ਲੈ ਲੈਨੇ ਆ। ਬਾਈ ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ?
ਵੀਰੇ ਤੀਜਾ ਸੂਆ ਸੂਣਾ ਹੁਣ ਤੇ ਦਸ ਕੁ ਦਿਨ ਰਹਿ ਗਏ ਇਹਦੇ ਸੂਣ ਤੇ।
ਠੀਕ ਆ, ਦਸਾਂ ਦਿਨਾਂ ਦੀ ਕੱਚੀ ਆ।
ਹਾਂਜੀ
ਠੀਕ ਆ। ਤੇ ਬਾਈ ਦੁੱਧ ਕਪੈਸਿਟੀ ਦੀ ਗੱਲ ਕਰ ਲਈਏ, ਦੁੱਧ ਕਿੰਨਾ?
ਦੁੱਧ ਵੀਰੇ ਚੌਦਾਂ ਲੀਟਰ ਕਹਿੰਦੇ ਚਾਹੁੰਦੇ ਰਹੇ ਆ ਪਿਛਲੇ ਸੂਏ ਮਾਲਕਾਂ ਦੇ ਦੱਸਣ ਦੇ ਮੁਤਾਬਕ।
ਠੀਕ ਠੀਕ ਆ, ਚੌਦਾਂ ਲੀਟਰ ਚੋਂਦੇ ਰਹੇ ਦੂਜੇ ਸੂਏ।
ਹਾਂਜੀ ਹਾਂਜੀ
ਲਓ ਬਈ ਦਸਾਂ ਦਿਨਾਂ ਦੀ ਕੱਚੀ ਆ। ਸਿੰਗ ਕੁਆਲਿਟੀ ਵੇਖ ਸਕਦੇ ਆ, ਕੁੰਡਾ ਸਿੰਗ ਆ ਦੋਸਤੋ, ਬਾਡੀ ਬਣਤਰ ਦੀ ਚੰਗੀ ਆ, ਕੱਦ ਕਾਠ ਸੋਹਣਾ ਦੋਸਤੋ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ, ਜੱਜਮੈਂਟ ਹੋ ਜੂਗੀ, ਕਿਉਂਕਿ ਦਸਾਂ ਦਿਨਾਂ ਦੀ ਸੋਹਣੀ ਆ। ਅਨੁਮਾਨ ਆ ਜਿਹੜੇ ਹਿਸਾਬ ਨਾਲ ਢਿੱਲ ਪਈ ਆ, ਹੋ ਸਕਦਾ ਵੀ ਦਸਾਂ ਦਿਨਾਂ ਤੋਂ ਵੀ ਬਾਹਲੇ ਲੈ ਜੇ। ਦੇਖ ਸਕਦੇ ਹਵਾਨਾ ਬਣਾਉਣਾ ਸ਼ੁਰੂ ਹੀ ਕੀਤਾ। ਜੇ ਗੱਲ ਕਰੀਏ ਨਾ, ਐਂ ਲੱਗਦੀ ਜਿਵੇਂ ਦੁੱਧ ਹਜੇ ਵੀ ਡਰਾਈ ਹੁੰਦੀ ਆ। ਹਵਾਨਾ ਬਣਾਉਣਾ ਸ਼ੁਰੂ ਹੀ ਕੀਤਾ, ਦੇਖ ਸਕਦੇ ਆ। ਥਣਾ ਦਾ ਸਾਈਜ਼ ਦੋਸਤੋ ਸੇਮ ਹੀ ਆ, ਚਾਰੇ ਥਣਾ ਦਾ ਵੇਖ ਸਕਦੇ ਆ, ਇੱਕੋ ਜਿਹੇ ਥਣ ਆ ਦੋਸਤੋ, ਕੋਈ ਵਧਮਾ ਘਟਮਾ ਨਹੀਂ। ਬਾਕੀ ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰਿਓ ਜੀ। ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਤੀਜਾ ਸੂਆ ਦੋਸਤੋ, ਗੱਭਣ ਹੈਗੀ ਆ। ਲੈ ਵੀ ਖੋਲ ਲਈ ਇੱਕ ਵਾਰੀ, ਗੇੜਾ ਕਢਾ ਦੀ। ਸਿੰਗ ਬਿਲਕੁਲ ਕੁੰਡਾ ਦੋਸਤੋ, ਜਮਾਂ ਨਾਲੋਂ ਮੋੜਿਆ ਹੋਇਆ, ਕੱਦ ਕਾਠ ਵੀ ਸੋਹਣਾ।
ਲਓ ਵੀ, ਚੌਦਾਂ ਲੀਟਰ ਬਾਈ ਇਹਦਾ ਮਾਲਕਾਂ ਨੇ ਦੱਸਿਆ ਦੂਜੇ ਸੂਏ ਚ ਚੋਇਆ ਹੋਇਆ ਦੁੱਧ ਆ। ਅਨੁਮਾਨ ਆ ਬਈ ਐਤਕੀ ਵੀ ਚੌਦਾਂ ਲੀਟਰ ਦੇ ਲਗਭਗ ਕੱਢ ਦੂਗੀ, ਕਿਉਂਕਿ ਰਾਜੀ ਪਲੀ ਵੀ ਚੰਗੀ ਆ। ਤੇ ਹਵਾਨਾ ਦੋਸਤੋ ਜੇ ਗੱਲ ਕਰੀਏ ਨਾ, ਹਜੇ ਢਿੱਲਾ ਪਿਆ, ਸੋਹਣਾ ਤਿਆਰ ਕਰ ਜਾਣਾ ਹੈ। ਥਣਾਂ ਦਾ ਸਾਈਜ਼ ਸੇਮ ਹੀ ਆ। ਅੱਜ ਦੀ ਵੀਡੀਓ 'ਚ ਜੇ ਗੱਲ ਕਰੀਏ ਨਾ, ਬਾਈ ਕੋਲੇ ਚਾਰ ਨਗ ਸੀ, ਦੋ ਤਾਂ ਦੋਸਤੋ ਗੱਭਣਾ, ਇੱਕ ਮੱਝ ਗੱਭਣ, ਇੱਕ ਗਾਂ ਗੱਭਣ, ਦੋ ਹੈਗੀਆਂ ਤਾਜ਼ੀਆਂ ਸੂਈਆਂ। ਚਾਰਾਂ ਨਗਾਂ 'ਚ ਕੋਈ ਵੀ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰਿਓ ਜੀ, ਜਿਹੜੇ ਵੀਰ ਦੇ ਪਸੰਦ ਹੋਵੇ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਇਹਦਾ ਰੇਟ ਕੀ ਕਰ ਦਿਆਂਗੇ ਬਾਈ?
ਵੀਰੇ ਰੇਟ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਰੇਟ ਤਾਂ ਇੱਕ ਚਾਲੀ ਆ, ਪਰ ਇੱਕ ਪੱਚੀ ਦੀ ਦੇ ਦਾਂਗੇ।
ਠੀਕ ਆ, ਇੱਕ ਪੱਚੀ ਦੀ ਦੇ ਦਿਆਂਗੇ।
ਹਾਂਜੀ।
ਠੀਕ ਆ। ਲਓ ਬਈ, ਇਹਦਾ ਰੇਟ ਬਾਈ ਨੇ ਇੱਕ ਪੱਚੀ ਰੱਖਿਆ, ਮਾਨਤਾਨ ਬਾਈ ਇਹਦੇ ਚੋਂ ਵੀ ਕਰ ਦੂਗਾ। ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਬਾਈ ਇੰਨੇ ਖੇੜੇ ਦੀਆਂ ਢਾਣੀਆਂ ਦੇ ਵਿੱਚ ਰਹਿੰਦੇ ਆ। ਨੰਬਰ ਤੇ ਕੰਟੈਕਟ ਕਰਕੇ ਤੁਸੀਂ ਐਡਰੈਸ ਸਮਝ ਸਕਦੇ ਆ ਬਾਈ ਤੋਂ, ਕਿਉਂਕਿ ਢਾਣੀ ਦੇ ਵਿੱਚ ਹੈਗੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।